ਬੇहद ਮੰਦਭਾਗੀ ਘਟਨਾ ਮਾਪੇ ਕਹਿੰਦੇ 3 ਸਾਲ ਪਹਿਲਾਂ ਸਾਡੀ ਧੀ ਦਾ ਵਿਆਹ ਹੋਇਆ ਸੀ ਚੰਗੀ ਭਲੀ ਵਸਦੀ ਸੀ ਤੇ ਹੁਣ ਕੁਝ ਟਾਈਮ ਪਹਿਲਾਂ ਸਹੁਰਿਆਂ ਵੱਲੋਂ ਦਾਜ-ਦਹੇਜ ਦੀ ਮੰਗ ਕੀਤੀ ਜਾਂਦੀ ਸੀ ਕਹਿੰਦੇ ਸੀ ਪਹਿਲੀ ਲੈ ਕੇ ਆ ਤੇ ਕਹਿੰਦੇ ਮਹੀਨਾ ਪਹਿਲਾਂ ਸਾਡੇ ਘਰ ਧੀ ਆਈ ਤੇ ਫਿਰ ਸਾਡਾ ਜਵਾਈ ਸਾਡੀ ਕੁੱਟਮਾਰ ਕਰਕੇ ਸਾਡੀ ਧੀ ਨੂੰ ਲੈ ਗਿਆ ਤੇ ਫੇਰ ਹੁਣ ਭੇਦ ਭਰੇ ਹਾਲਾਤਾਂ ਦੇ ਵਿੱਚ ਧੀ ਦੀ ਮੌਤ ਹੋ ਗਈ ਮਾਪੇ ਇਹ ਇਲਜ਼ਾਮ ਆਪਣੇ ਜਵਾਈ ਤੇ ਲਗਾ ਰਹੇ ਨੇ ਕਿ ਉਸ ਜਵਾਈ ਨੇ ਉਸ ਕੁੜੀ ਦੇ ਸਹੁਰਾ ਪਰਿਵਾਰ ਨੇ ਸਾਡੀ ਧੀ ਦਾ ਕਤਲ ਕਰ ਦਿੱਤਾ ਪਰ ਮਾਮਲੇ ਦੀ ਹਕੀਕਤ ਕੀ ਆ ਇਹਦੇ ਬਾਰੇ ਕੁਝ ਕਹਾਣੀ ਜਾ ਸਕਦਾ ਜਿੰਨਾ ਟਾਈਮ ਪੁਲਿਸ ਇਸ ਪੂਰੇ ਮਾਮਲੇ ਵਿੱਚ ਇਨਵੈਸਟੀਗੇਸ਼ਨ ਨਹੀਂ ਕਰਦੀ ਤਾਂ ਮਾਪਿਆਂ ਦਾ ਇਥੋਂ ਤੱਕ ਵੀ ਕਹਿਣਾ ਕਿ ਅਸੀਂ ਆਪਣੀ ਧੀ ਨੂੰ ਬੇਦਖਲ ਕਰ ਦਿੱਤਾ ਸੀ ਪਰ ਬੇहद ਮੰਦਭਾਗੀ ਘਟਨਾ ਕਿ ਇੱਕ ਨੌਜਵਾਨ ਕੁੜੀ ਜੀ ਦਾ 3 ਸਾਲ ਪਹਿਲਾਂ ਵਿਆਹ ਹੋਇਆ ਸੀ ਉਸ ਦੀ ਮੌਤ ਹੋ ਚੁੱਕੀ ਆ ਸਹੁਰਿਆਂ ਤੇ ਮਾਪਿਆਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਸਹੁਰਿਆਂ ਨੇ ਸਾਡੀ ਧੀ ਨੂੰ ਮਾਰ ਮਕਾਇਆ ਦੂਸਰੇ ਪਾਸੇ ਪੁਲਿਸ ਦਾ ਕਹਿਣਾ ਕਿ ਅਸੀਂ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਡੀ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਉਹਦੇ ਬਾਰੇ ਤਾਂ ਅਸੀਂ ਫੇਰ ਹੀ ਕੁਝ ਕਹਿ ਸਕਦੇ ਆ ਅਸੀਂ ਫਰਾਂਸ ਤੋਂ ਟੀਮਾਂ ਵੀ ਬੁਲਾਈਆਂ ਤੇ ਕੁੜੀ ਦੀ ਜਿਹੜੀ লাশ ਆ ਉਹਨੂੰ ਵੀ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਜਿਹਦੇ ਵਿੱਚੋਂ ਕੁਝ ਗੱਲਾਂ ਕਲੀਅਰ ਹੋਣਗੀਆਂ ਤੇ ਬਾਕੀ ਅਸੀਂ ਇਸ ਮਾਮਲੇ ਦੀ ਪੂਰੀ ਪੜਤਾਲ ਕਰਦੇ ਆ ਫੇਰ ਪਤਾ ਲੱਗੇਗਾ ਕਿ ਆਖਰ ਅਸਲ ਮਾਮਲਾ ਕੀ ਆ ਅਸਲ ਵਜ੍ਹਾ ਕੀ ਆ ਕੁੜੀ ਦੀ ਮੌਤ ਦੀ ਅੱਗੇ ਕੁੜੀ ਦੇ ਪਰਿਵਾਰ ਦਾ ਕੀ ਕਹਿਣਾ ਓ ਸੁਣੋ ਅੱਗੇ ਤੇ ਨਾਲ ਸੁਣੋ ਪੁਲਿਸ ਦੇ ਕੀ ਬਿਆਨ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਬੇਟੀ ਦੀ ਡੈਥ ਹੋਈ ਹੈ ਤੁਹਾਡੀ ਕੀ ਲੱਗਦੀ ਤੇ ਨਾਂ ਕੀ ਉਹਦਾ ਸਮਨਪ੍ਰੀਤ ਤੁਹਾਡੀ ਕੀ ਲੱਗਦੀ ਮੇਰੀ ਬੇਟੀ ਕੀ ਗੱਲ ਹੋਈ ਆ ਪਤਾ ਨਹੀਂ ਸਰ ਕੀ ਕੀਤਾ ਇਹਨਾਂ ਨੇ ਮੈਨੂੰ ਕਿਹਾ ਨੇ ਇੰਨਾ ਹੀ ਮਾਰੀ ਆ ਕਹਿੰਦੇ ਮਾਰ ਦੇਣੀ ਮਾਰ ਦਿੱਤੀਆਂ ਨੇ ਬਿਆਨ ਇੱਥੇ ਆਈ ਨਾ 3 ਸਾਲ ਹੋ ਗਏ ਬੱਲੀਰਾ ਮਾਨ ਤੁਹਾਨੂੰ ਕਿਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਆ ਦੀ ਹਨ ਸੋਰਾ ਤੇ 3 ਵਜੇ ਲੱਗਾ ਪਤਾ ਇਹ ਕਿ ਗੱਲ ਹੈ ਹਜੇ ਕੋਈ ਨਹੀਂ ਪਤਾ ਚੱਲਿਆ ਇਹ ਆਦੇ ਕਦੇ ਆਦੇ ਭੀੜ ਪਈ ਤੇ ਕਦੇ ਆਦੇ ਕੁਛ ਹੋਇਆ ਕਦੇ ਆਦੇ ਕੁਛ ਹੋਇਆ ਵੇ ਇਹਨਾਂ ਰਗਾ ਕੁੱਟੀਆਂ ਰਗਾ ਕੁੱਟੀਆਂ ਰਗਾ ਤੇ ਲੀਲ ਪੇ ਰਗਾ ਮਾਲੀਆਂ ਨੇ ਲੜਦੇ ਰਹਿੰਦੇ ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੜ ਕੇ ਮਾਰਦਾ ਬੜਾ ਹੈ ਨਸੇ ਪਤੇ ਕਰਦਾ ਬਹੁਤ ਜ਼ਿਆਦਾ ਕਰਦਾ ਚਿੱਟੇ ਖਾਂਦਾ ਸਭ ਕੁਝ ਖਾਈ ਜਾਂਦਾ ਹੈ ਕਿਹੜੀ ਪਤਾ ਨਹੀਂ ਕਿ ਕੀ ਗਲਤੀ ਕੋਈ ਹੋਈ ਕੀ ਨਹੀਂ ਹੋਈ ਬੇਟੀ ਕੋ ਪਤਾ ਨਹੀਂ ਕੀ ਹੋਇਆ ਕੀ ਚੱਕਰ ਕੀ ਬਣਿਆ ਇਹਨਾਂ ਸਾਨੂੰ ਦੱਸਿਆ ਨਹੀਂ ਉਹਨੇ ਕਦੇ ਨਹੀਂ ਦੱਸਿਆ ਹੈਗਾ ਨਹੀਂ ਦੱਸਿਆ ਨਾ ਕੋਈ ਨਹੀਂ ਦੱਸਿਆ ਹੋ ਮੰਗੇ ਤੇ ਨਹੀਂ ਕਰਦੇ ਕੋਈ ਕੇ ਚੀਜ਼ ਦੀ ਹੁਣ ਆਨਕ ਤੰਗੀ ਦੇ ਐਂਡ ਆ ਬਈ ਗੁੱਡੀ ਉਹਨਾਂ ਦੇ ਤੋਂ ਦਾਜ ਲਿਆ ਆਪਣਾ ਹਿੱਸਾ ਲਿਆ ਆਪਣੀ ਪਹਿਜਾਨ ਨਾਲ ਹੁਣ ਤੰਗੀ ਦੇ ਐਂਡ ਆ ਬਈ ਮਾਰਨ ਕੁੱਟਣ ਦੇ ਆ ਪਿਆ ਹੀ ਫਿਰ ਮੇਰੇ ਕੋਈ ਗਏ ਮਹੀਨਾ ਹੋ ਗਿਆ ਨਾ ਮੈਨੂੰ ਫੋਨ ਆਇਆ ਨਾ ਮੈਂ ਕੀਤਾ ਫਿਰ ਅਸੀਂ ਵੀ ਦਖਲ ਜ਼ਰੂਰ ਕੀਤੀ ਹੈ ਅਸੀਂ ਵੀ ਦਖਲ ਕੀਤੀ ਬਈ ਦਖਲ ਕੀਤੀ ਸਰ ਇਹ ਥੋੜਾ ਕੇ ਇਹਨਾਂ ਨੂੰ ਮਾਰੀ ਦਿਓ ਤੁਸੀਂ ਪੁੜੀ ਕਾਦੀ ਸਾਡਾ ਨਾਂ ਨਿਸ਼ਾਨੀ ਮਿਟਾ ਦਿਓ ਤੁਸੀਂ ਤੁਸੀਂ ਹੁਣ ਕੋਈ ਲਿਖਾਏ ਆਪਣੇ ਜੀ ਲਿਖਾਏ ਕੀ ਮੰਗ ਕੇ ਹਾਂ ਸਾਹਿਬ ਜੀ ਠੀਕ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੀ ਸੁਮਨਪ੍ਰੀਤ ਕੌਰ ਦੀ ਮੋਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ ਡੈੱਡ ਬੋਡੀ ਇੱਥੇ ਆ ਤੇ ਪੋਸਟਮੈਂਟ ਕਰਵਾ ਰਹੇ ਹਾਂ ਜੋ ਵੀ ਹਾਲਾਤ ਸਾਹਮਣੇ ਉਸ ਮੁਤਾਬਿਕ ਕਾਰਵਾਈ ਕਰਾਂਗੇ ਤਾਂ ਕੀ ਘਟਨਾ ਸੀ ਪੁਛਕਿਸ਼ ਕਰ ਰਹੇ ਹਾਂ ਜੋ ਵੀ ਹਾਲਾਤ ਸਾਹਮਣੇ ਆਣਗੇ ਦੱਸਾਂਗੇ ਕੋਈ ਸਟੇਟਮੈਂਟ ਦਿੱਤੀ ਗਈ ਹੈ ਫਿਲਹਾਲ ਫਿਲਹਾਲ ਹਜੇ ਕੋਈ ਨਹੀਂ ਸਟੇਟਮੈਂਟ ਅਸੀਂ ਫ੍ਰੈਂਸਿਕ ਟੀਮ ਨੂੰ ਮੌਕੇ ਤੇ ਬੁਲਾਇਆ ਹੈ ਤੇ ਉਹਨਾਂ ਨੇ ਆਪਣਾ ਨਿਰੇਖਣ ਕੀਤਾ ਹੈ ਉਸ ਤੋਂ ਮੁਤਾਬਿਕ ਅਸੀਂ ਇਹਨਾਂ ਦਾ ਪੋਸਟਮਾਰਟਮ ਕਰਵਾਵਾਂਗੇ ਜੋ ਵੀ ਹਾਲਾਤ ਸਾਹਮਣੇ ਆਣਗੇ ਉਸ ਮੁਤਾਬਿਕ ਕਾਰਵਾਈ ਕਰਾਂਗੇ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜਾ ਜਿਹਾ ਹੀ ਚਿਰ ਹੋਇਆ ਵੀ ਇਹ ਰੋਲਾ ਰਪਾਇਨਾਂ ਦਾ ਪੈਣ ਲੱਗਾ ਹੈ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਪਾ ਪਾ ਜੀ ਇੰਨਾ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਤਾਂ ਨਹੀਂ ਆ ਉਹ ਹੁਣ ਇਹਨ ਉਹ ਹੰਤੇ ਨਗ ਜੇ ਇਹਨਾਂ ਨੇ ਫੋਨ ਕੀਤਾ ਵੀ ਮਲਕੀ ਤੁਹਾਡੀ ਕੁੜੀ ਦੀ ਡੈਥ ਹੋ ਗਈ ਉਹ ਵੀ ਸਾਨੂੰ ਨਹੀਂ ਫੋਨ ਕੀਤਾ ਕਿਸ ਦੇ ਫੋਨ ਤੇ ਫੋਨ ਕੀਤਾ ਲਾਗ ਗਵਾਂਡੀਆਂ ਦੇ ਤੇ ਕਿ ਇਦਾਂ ਉਹਦੀ ਮੌਤ ਹੋ ਗਈ ਆ ਤੇ ਐ ਸਵੇਰੇ ਉੱਠੇ ਆ ਸਾਡੇ ਘਰ ਇਹ ਦੋ ਦਿਨ ਪਹਿਲਾਂ ਹਲਾ ਕਰਕੇ ਗਿਆ ਸੀ ਇਹ ਸਮਾਨ ਤੁਹਾਨੂੰ ਤੋੜਪਨ ਕਰਕੇ ਗਿਆ ਪੂਰੀ ਜੀ ਇਹੋ ਹੀ ਮੁੰਡਾ ਬੱਲੀ ਮਾਨੀ ਕੁੜੀ ਦਾ ਘਰ ਵਾਲਾ ਜਿਹੜਾ ਸੀ ਤੇ ਛੱਟ ਲਾਈ ਆ ਵੇਖੋ ਛੱਟ ਵੀ ਲੱਗੀ ਹੋਈ ਹੈ ਪੱਟੀ ਲੱਗੀ ਹੋਈ ਲੱਗਦੇ ਚੌਥੇ ਸਾਂਹ ਖੜਿਆ ਵਾ ਦਵਾਈ ਲੈਣ ਇਹਨਾਂ ਨੂੰ ਇਹ ਕੀ ਲੱਗਦੇ ਤੁਹਾਡੇ ਇਹ ਮੇਰੀ ਮਾਸੀ ਜੀ ਛੋਟੀ ਛੱਟ ਕਿਸ ਗੱਲ ਤੇ ਲੱਗੀ ਹੈ ਇਹ ਸਾਡੇ ਗੜ ਪੇ ਜਾ ਕੇ ਘਰ ਜਾ ਕੇ ਗੜ ਪਏ ਸੀ ਦਾਤਰ ਲਾ ਕੇ 12 13 ਮੁੰਡੇ ਲੈ ਕੇ ਗੜ ਪਿਆ ਆ ਇਹ ਕੀ ਕਰਨ ਕੀ ਜਿਹੜੀ ਗੱਲ ਹੋ ਗਈ ਇਹ ਕੁੜੀ ਨੂੰ ਇਹਨੇ ਕੁੱਟਿਆ ਸੀ ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਡੇ ਕੋਲ ਗਲਤਾ ਤੇ ਅਸੀਂ ਕੁੜੀ ਨੂੰ ਆਪਣੇ ਘਰ ਰੱਖਿਆ ਇਹ ਤੇ ਕੁੜੀ ਨੂੰ ਇਹ ਮੁਰਕੇ ਲੈਣ ਗਿਆ ਸੀ ਅਸੀਂ ਕੁੜੀ ਨਹੀਂ ਕੱਲੀ ਤੇ ਇਹ ਜਾ ਕੇ ਮੁੜ ਕੇ ਉਧਰੋਂ ਇਦਾਂ ਹੀ ਵਾਪਸ ਆ ਗਿਆ ਆਪਣੀ ਮਾਤਾ ਨੂੰ ਨਾਮ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ ਇਹਨੇ ਜਾ ਕੇ ਜਾ ਕੇ ਤੋੜਪਨ ਕੀਤੀ ਸਮਾਨ ਤੋੜਿਆ ਨਾਲੇ ਸੱਟ ਲਾਈ ਸਾਰੇ ਜਿਹਾਂ ਦੇ ਹੱਥੀ ਪੇ ਜਾ ਗਏ ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇਥੋਂ ਤੱਕ ਕਿਉਂ ਇਹ ਡਿਆ ਕਰਨੇ ਤਾਂ ਨੇ ਕੰਮ ਤੇ ਹੁਣ ਇਹਨੇ ਆ ਕੰਮ ਕੀਤਾ ਵਾ ਤੇ ਹੁਣ ਐਂ ਇਨਸਾਫ ਲੈਣਾ ਚਾਹੁੰਨੇ ਆ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ ਪੋਸਟਮਾਰਟਮ ਕਰਾ ਕੇ ਜਿਹੜੀ ਜੇ ਕੋਈ ਵਿੱਚ ਕੁੜੀ ਦੇ ਕੋਈ ਕੋਈ ਵੀ ਕੰਪਲੀਟ ਹੁੰਦੀ ਆ ਫਿਰ ਸੱਟ ਫੇਟ ਲੱਗੀ ਹੋਈ ਆ ਫਿਰ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਏਗੀ ਆਪਾਂ ਕੋਈ ਇਹਨਾਂ ਨੂੰ ਸਾਰਾ ਕੁਝ ਦੱਸਿਆ ਪੁਲਿਸ ਕਾਰਵਾਈ ਕਰ ਰਹੀ ਹੈ ਆਪਣੀ ਕਰੋਗੇ ਕਿਉਂਕਿ ਮੰਗ ਕਾਇ ਇਨਸਾਫ ਲੈਣਾ ਚਾਹੁੰਦੇ ਆਂ ਵੀ ਆਪਾਂ ਪੋਸਟਮਾਰਟ ਕਰਾਉਣਾ ਵਾ ਲਾਸ਼ ਆਪਾਂ ਸੰਸਕਾਰ ਕਰਾਂਗੇ ਆਪੇ ਹੀ ਕੋਈ ਗੱਲ ਨਹੀਂ ਤੇ ਉੱਥੇ ਜਾ ਕੇ ਪੋਸਟਮਾਰਟ ਜੇ ਜੋ ਵੀ ਗੱਲਬਾਤ ਹੁੰਦੀ ਆ ਤੇ ਫਿਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਚੜ੍ਹਤੋ ਚੜ੍ਹ ਕਾਰਵਾਈ ਕੀਤੀ ਜਾਵੇ ਇਹਨਾਂ ਤੇ